ਪ੍ਰਾਰਥਨਾ ਨਿਕਲਦੀ ਹੈ, ਪ੍ਰਭੂ ਮੈਂ ਕਰ ਕਰਕੇ ਥੱਕ ਗਿਆ, ਤੂੰ ਕੁਝ ਰਹਿਮਤ ਕਰ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਇਹ ਅਰਦਾਸ ਇੱਕੋ ਹੀ ਦਫਾ ਨਿਕਲਦੀ ਹੈ, ਇੱਕੋ ਹੀ ਦਫਾ। ਕਿਉਂ ਫਿਰ ਕਿਉਂ ਨਹੀਂ ਨਿਕਲਦੀ? ਇੱਕੋ ਹੀ ਦਫਾ ਕਿਉਂ ਨਿਕਲਦੀ ਹੈ? ਇੱਕੋ ਦਫਾ ਇਸ ਵਾਸਤੇ ਨਿਕਲਦੀ, ਪੂਰੀ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਧਰ ਦਿਲ ਦੀ ਗਹਿਰਾਈ ਚੋਂ ਜਦ ਐਸੀ ਪ੍ਰਾਰਥਨਾ ਕਰਦਾ, ਮੈਂ ਕਰ ਕਰਕੇ ਥੱਕ ਗਿਆ ਪ੍ਰਭੂ, ਖੇਡ ਨਹੀਂ ਬਣੀ, ਤੂੰ ਰਹਿਮਤ ਕਰ, ਖੇਡ ਬਣ ਜਾਂਦੀ ਹੈ, ਬਣ ਜਾਂਦੀ ਹੈ। ਤੇ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਸੁਣੋ, ਘਾਲ ਨਾ ਮਿਲਿਓ, ਘਾਲ ਨਾ ਘਾਲ ਘਾਲ ਕੇ ਨਹੀਂ ਮਿਲਿਆ, ਨਹੀਂ ਮਿਲਿਆ। ਸੇਵ ਨਾ ਮਿਲਿਓ, ਦਾਨ ਕਰ ਕਰਕੇ ਨਹੀਂ ਮਿਲਿਆ।